ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਜਿਹੜੀਆਂ ਬੋਲਣ ਦਾ ਮੇਰਾ ਕੋਈ ਵਿਚਾਰ ਨਹੀਂ ਸੀਗਾ। ਜਿਹੜੀ ਕੱਲ ਮੇਰੀਆਂ ਪਹਿਲਾਂ ਜਿਹੜੀਆਂ ਦੋ ਵੀਡੀਓ ਤੇ ਇੱਕ ਆਡੀਓ ਵਾਇਰਲ ਹੋਈ ਹੈ, ਉਹ ਮੈਂ ਸੁਣ ਕੇ ਚੁੱਪ ਸੀ। ਲੋਕਾਂ ਨੇ ਮੈਨੂੰ ਬਹੁਤ ਕੁਝ ਕਿਹਾ। ਕਈ ਲੋਕ ਕਹਿੰਦੇ ਸੀ ਇਹਦੇ ਮਾਨਸਿਕ ਸੰਤੁਲਨ ਖਰਾਬ ਹੈ, ਕਈ ਕਹਿੰਦੇ ਆ ਇਹ ਸਰਕਾਰੀ ਬੋਲੀ ਬੋਲਦੀ ਹੈ। ਮੈਂ ਸਾਰਾ ਕੁਝ ਇਹ ਸੁਣ ਕੇ ਚੁੱਪ ਸੀ। ਇੱਕ ਜਿਹੜਾ ਬਘੇਲਾ ਨਾਂ ਦਾ ਸ਼ਖਸ ਹੈ, ਉਹਨੇ ਬਹੁਤ ਇਸ ਗੱਲ ਤੇ ਟਿੱਪਣੀ ਕੀਤੀ। ਕੱਲ ਜਿਹੜੀ ਮਾਨ ਸਿੰਘ ਖਾਰਾ ਦੀ ਜਿਹੜੀ ਵੀਡੀਓ ਆਈ ਹੈ, ਉਹਦੇ ਵਿੱਚ ਖਾ ਸਾਫ਼ ਕਿਹਾ ਵੀ ਪੱਪਲਪ੍ਰੀਤ ਨੇ ਆਹ ਕੁਛ ਕਿਹਾ ਤੇ ਨਾਲੇ ਉਹ ਹਾਸਾ ਹੱਸਦਾ ਮੇਰੇ ਪੁੱਤ ਦੀ ਸ਼ਹੀਦੀ ਦਾ ਨਾਂ ਲੈ ਕੇ। ਇਹ ਮੇਰੇ ਨਾਲ ਕਿਉਂ ਇਹ ਕਰ ਰਹੇ ਆ? ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਵੀ ਨਾ ਤਾਂ ਮੈਂ ਮਾਨਸਿਕ ਰੋਗੀ ਹਾਂ, ਨਾ ਮੈਂ ਮੇਰਾ ਮੈਂ ਸਰਕਾਰੀ ਹਾਂ। ਮੈਂ ਆਪਦੇ ਪੁੱਤ ਦਾ ਦੁੱਖ ਰੋ ਕੇ ਰੋਇਆ ਉਹਨਾਂ ਵੀਡੀਓ ਵਿੱਚ। ਉਹ ਸਿਆਲਾਂ ਦੇ ਵੀਡੀਓ, ਮੇਰਾ ਵੋਟਾਂ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਮੈਂ ਵੋਟਾਂ ਕਰਕੇ ਪਾਈਆਂ। ਕੋਈ ਜਿੱਤੇ ਤੇ ਕੋਈ ਹਾਰੇ। ਮੇਰਾ ਪੁੱਤ ਤੇ ਦੋਵੇਂ ਪਿਓ ਪੁੱਤ ਸੰਵਿਧਾਨ ਤੋਂ ਉਲਟ ਸੀ, ਪਰ ਇਹਨਾਂ ਨੇ ਸੰਵਿਧਾਨ ਦੀਆਂ ਹੁਣ ਧੱਜੀਆਂ ਉਡਾਈਆਂ। ਇਹ ਸੰਵਿਧਾਨ ਦੇ ਬਰਾਬਰ ਭੁਗਤੇ ਆ। ਜੇ ਆਹੀ ਕੁਛ ਕਰਨਾ ਸੀਗਾ ਤੇ ਮੇਰੇ ਪੁੱਤ ਨੂੰ ਕਿਉਂ ਮਰਵਾਇਆ? ਆਪ ਤਾਂ ਮੈਂ ਇਹੀ ਗੱਲ ਕਹੀ ਵੀ ਆਪ ਤਾਂ ਜੇਲ੍ਹਾਂ ਵਿੱਚ ਬਹਿ ਕੇ ਜਾ ਕੇ ਉੱਥੋਂ ਜਿਹੜਾ ਸਾਰਾ ਕੁਝ ਵਾਇਰਲ ਹੋਇਆ। ਜਿੱਦਣ ਪੱਪਲਪ੍ਰੀਤ ਨੌ ਤਰੀਕ ਨੂੰ ਫੜਿਆ ਜਾਂਦਾ, ਸਾਡੇ ਘਰੇ ਸੀ I D ਵਾਲਾ ਆਉਂਦਾ। ਸੀ I D ਵਾਲਾ ਕਹਿੰਦਾ, ਮਾਤਾ ਤੁਹਾਨੂੰ ਦਫ਼ਤਰ ਬੁਲਾਇਆ ਸੀ I D ਵਾਲੇ ਨੇ। ਮੈਂ ਤਾਂ ਕਮਲੀ ਸੀ, ਦੂਜੇ ਦਿਨ ਚਲੀ ਗਈ। ਮੈਂ ਆਖਿਆ ਸੀ ਕਿਹੜਾ ਚੋਰ ਆ। ਦੂਜੇ ਦਿਨ ਗਈ, ਦੂਜੇ ਦਿਨ ਮੈਂ ਉੱਥੇ ਪੱਪਲਪ੍ਰੀਤ ਨੂੰ ਚਿੱਟੀ ਗੱਡੀ ਵਿੱਚ ਬੈਠਾ, ਕੋਕਾ ਕੋਲਾ ਪੱਗ ਬੱਧੀ, ਚਿੱਟੀ ਸ਼ਰਟ ਪਾਈ, ਮੈਂ ਵੇਖਿਆ ਤੇ ਮੈਂ ਵੇਖ ਕੇ ਪਾਸੇ ਨੂੰ ਮੂੰਹ ਕਰ ਲਿਆ। ਦਸ ਤਰੀਕ ਨੂੰ ਉਹ ਜਾਂਦਾ ਤੇ ਸਾਨੂੰ ਮਾਵਾਂ ਧੀਆਂ ਨੂੰ ਦਸ ਤੋਂ ਚੌਦਾਂ ਤੱਕ ਉੱਥੇ ਥਾਣੇ ਦੇ ਵਿੱਚ ਰੱਖਿਆ ਜਾਂਦਾ। ਉੱਥੇ ਸਾਥੋਂ ਇਹ ਕਿਹਾ ਗਿਆ ਵੀ ਨਾ ਤੁਹਾਡਾ ਕਸੂਰ ਹੈ, ਨਾ ਤੇਰੀ ਧੀ ਦਾ, ਨਾ ਤੇਰੇ ਪੁੱਤ ਦਾ। ਜਾਣ ਲੱਗਿਆ ਪੱਪਲਪ੍ਰੀਤ ਇਹ ਕਹਿ ਕਹਿ ਕੇ ਗਿਆ ਵੀ ਇਹ ਖੰਡੇ ਨੂੰ ਪਤਾ ਜੋ ਪਤਾ ਸਾਰਾ ਕੁਝ। ਮੈਂ ਨਾ ਸਰਕਾਰ ਦੇ ਮੂੰਹ ਤੇ ਕਹਿੰਦੀ ਆ ਵੀ ਮੈਨੂੰ ਸਰਕਾਰ ਨੇ, ਤੇ ਮੈਂ ਖੁਦ ਜਿਹੜੇ ਮੇਰੇ ਹੱਡਾਂ ਨਾਲ ਬੀਤੀਆਂ, ਸਾਨੂੰ ਮੇਰੇ ਪੁੱਤ ਨੂੰ ਇੱਥੋਂ ਕਾਲ ਕਰਾਉਂਦੀ ਰਹੀ ਪੁਲਿਸ। ਉਹ ਕਹਿੰਦਾ ਰਿਹਾ ਮੇਰੀ ਮਾਂ ਤੇ ਭੈਣ ਨੂੰ ਛੱਡੋ, ਮੈਥੋਂ ਪੁੱਛੋ ਜਿਹੜਾ ਕੁਛ ਹੈਗਾ। ਮੇਰਾ ਪੁੱਤ ਤਾਂ ਮਰਦੇ ਦਮ ਤੱਕ, ਅਖੀਰ ਤੱਕ ਇਹੀ ਕਹਿੰਦਾ ਰਿਹਾ ਵੀ ਬੰਦੇ ਆਉਂਦੇ ਜਾਂਦੇ ਆ ਤੇ ਜਾਂਦੇ ਰਹਿੰਦੇ ਆ। ਮੇਰਾ ਪੁੱਤ ਅਖੀਰ ਤੱਕ ਆਪਣੇ ਕੌਮ ਦਾ ਵਫਾਦਾਰ ਰਿਹਾ। ਮੈਂ ਵੀ ਬੋਲਣ ਨੂੰ ਬਹੁਤ ਕੁਛ ਬੋਲ ਸਕਦੀ ਸੀ, ਸਾਲ ਪਹਿਲਾਂ ਵੀ ਬੋਲ ਸਕਦੀ ਹਾਂ। ਇਹ ਜਿਹੜੀ ਵੀਡੀਓ ਮੇਰੀ ਹੈ ਸਿਆਲਾਂ ਦੀ ਬਣੀ ਹੋਈ ਹੈ। ਮੈਂ ਆਪਦਾ ਦੁੱਖ ਰੋਇਆ, ਆਪਦੇ ਪੁੱਤ ਦਾ ਦੁੱਖ ਰੋਇਆ ਸੀ। ਮੇਰਾ ਜਿਹੜਾ ਮੇਰਾ ਅੰਦਰੋਂ ਅੱਗ ਲੱਗੀ ਹੋਈ ਨਾ ਮੇਰੇ ਅੰਦਰ ਨੂੰ, ਮੇਰਾ ਪੁੱਤ ਖੋਹਿਆ ਇਹਨਾਂ ਨੇ ਰਲ ਮਿਲ ਕੇ। ਮੈਂ ਸਰਕਾਰਾਂ ਨੂੰ ਦੋਸ਼ ਦੋਸ਼ੀ ਕਹਿੰਦੀ ਹਾਂ, ਸਰਕਾਰ ਸਭ ਤੋਂ ਵੱਡੀ ਦੋਸ਼ੀ ਹੈ। ਸਰਕਾਰ ਦੇ ਨਾਲ ਜਿਹੜੇ ਮਰਵਾਉਣ ਵਾਲੇ ਮੇਰੇ ਪੁੱਤ ਨੂੰ ਇਹਨਾਂ ਨੇ ਕਲੂ ਦਿੱਤੇ, ਸਾਰਾ ਕੁਝ ਦੱਸਿਆ। ਜਿਹੜੇ ਜਥੇਬੰਦੀ ਦੇ ਨਿੱਜੀ ਗੱਲਾਂ ਸੀ ਉਹ ਸਰਕਾਰ ਨੂੰ ਕਿਵੇਂ ਪਤਾ ਸੀ? ਮੇਰਾ ਪੁੱਤ ਹਰ ਇੱਕ ਗੱਲ ਤੇ ਪਿੱਟਦਾ ਰਿਹਾ। ਜੇ ਅਜਨਾਲਾ ਕਾਂਡ ਹੋਇਆ ਉਦੋਂ ਵੀ ਮੇਰਾ ਪੁੱਤ ਪਿੱਟਿਆ, ਤੁਸੀਂ ਨਾ ਜਾਓ। ਫਿਰ ਜਿੱਦਣ ਦਸਤਾਰਬੰਦੀ ਹੋਈ ਉਦਣ ਵੀ ਮੇਰਾ ਪੁੱਤ ਪਿੱਟਿਆ ਵੀ ਗਦਾਰ ਚੜਾ ਲਏ। ਮੇਰਾ ਪੁੱਤ ਹਰ ਇੱਕ ਗੱਲ ਮੈਨੂੰ ਕਹਿੰਦਾ ਰਿਹਾ। ਮੇਰਾ ਪੁੱਤ ਕੌਮ ਦਾ ਵਫਾਦਾਰ ਸੀ ਤੇ ਵਫਾਦਾਰ ਰਿਹਾ। ਅਸੀਂ ਨਾ ਕੋਈ ਸਰਕਾਰੀ ਹਾਂ, ਨਾ ਅਸੀਂ ਸਰਕਾਰੀ ਬੋਲੀ ਬੋਲਦੇ ਹਾਂ, ਪਰ ਮੈਨੂੰ ਟਾਰਗੇਟ ਨਾ ਕਰੋ। ਮੇਰੇ ਕੋਲੇ ਬੋਲਣ ਨੂੰ ਬਹੁਤ ਕੁਛ ਪਿਆ। ਮੈਂ ਇੱਕ ਮਾਂ ਸਬਰ ਕਰਕੇ ਬੈਠੀ ਹਾਂ, ਮੇਰੀ ਝੋਲੀ 'ਚ ਮੇਰਾ ਪੁੱਤ ਖੋਇਆ, ਮੈਂ ਸਬਰ ਕਰਕੇ ਬੈਠੀ ਹਾਂ। ਇਹ ਮਾਂ ਰੌਲਾ ਪਾਉਂਦੀ ਫਿਰਦੀ ਹੈ। ਇੱਕ ਵਾਰੀ ਪੁੱਛਿਆ ਇਹਨਾਂ ਨੇ ਆਣ ਕੇ? ਮੈਂ ਮੇਰੇ ਪੁੱਤ ਦੀ ਇਹ ਫੋਟੋ ਨਹੀਂ ਲੱਗਣ ਦਿੰਦੀ, ਵੀ ਕਹਿੰਦੀ ਇਹ ਫੋਟੋ ਨਹੀਂ ਲੱਗਣ ਦੇਣੀ, ਇਹ ਦੁੱਕੀ ਦਾ ਬੰਦਾ। ਤੁਸੀਂ ਕੌਮ ਸਾਰੇ ਦੱਸੇ, ਮੇਰਾ ਪੁੱਤ ਦੁੱਕੀ ਦਾ ਸੀ ਕਿ ਉਹ ਲੱਖਾਂ ਦਾ ਸੀ? ਇਹਨਾਂ ਨੇ ਮੈਨੂੰ ਇਸ ਗੱਲ ਦਾ ਗੁੱਸਾ ਹੈ, ਜੇ ਇਹ ਕਵੇ ਨਾ ਭੋਗ ਤੇ ਨਾ ਨਹੀਂ ਬੋਲਣ ਤਾਂ ਮੈਂ ਕਿਉਂ ਨਹੀਂ ਬੋਲਣ ਤਾਂ? ਮੈਨੂੰ ਡਿਬਰੂਗੜ੍ਹ ਦੇ ਵਿੱਚੋਂ ਇਹਨਾਂ ਨੇ ਇੱਕ ਵੀ ਅੱਖਰ ਲਿਖ ਕੇ ਨਹੀਂ ਭੇਜਿਆ, ਮਾਂ ਮਾੜਾ ਕੰਮ ਹੋਇਆ, ਅਸੀਂ ਤੇਰੇ ਨਾਲ। ਮੇਰੇ ਪੁੱਤ ਨੇ ਸਾਰੇ ਜਥੇਬੰਦੀ ਸੌਂਪੀ ਉਹਨਾਂ ਨੂੰ, ਸਾਰਾ ਕੁਛ ਇਹਦੀ ਝੋਲੀ ਪਾ ਲਿਆ। ਮੈਨੂੰ ਇੱਕ ਵਾਰ ਤਾਂ ਕਹਿੰਦਾ ਮਾਂ ਅਸੀਂ ਤੇਰੇ ਨਾਲ ਹੈ। ਇਹਨਾਂ ਨੇ ਕਿਸੇ ਵੀ ਪਰਿਵਾਰ ਦੇ ਜੀ ਨੇ ਮੇਰੀ ਬਾਤ ਨਹੀਂ ਪੁੱਛੀ। ਸਮਾਂ ਇਹ ਆਣ ਕੇ ਐਂ ਕਹਿਣ ਲੱਗੇ ਵੀ ਇਹਨੂੰ ਕੈਂਸਰ ਹੈ। ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ। ਮੇਰੇ ਪੁੱਤ ਦਾ ਜਿੱਦਣ ਹਸਪਤਾਲ ਜਾਂਦਾ ਉਦਣ ਇੱਕ ਕੁਆਂਟਲ ਪੰਜ ਕਿਲੋ ਭਾਰ ਸੀ, ਚਾਰਾਂ ਦਿਨਾਂ ਵਿੱਚ ਸੱਤਰ ਕਿਲੋ ਹੋ ਜਾਂਦਾ। ਮੈਂ ਬਹੁਤ ਦੁਖੀ ਇਹਨਾਂ ਗੱਲਾਂ ਤੋਂ, ਬਹੁਤ ਕੁਛ ਮੇਰੇ ਕੋਲ ਪਿਆ, ਪਰ ਜਿਹਨੇ ਕਲੀਅਰ ਕਰਨਾ ਨਾ, ਪੰਥ ਇਕੱਠਾ ਕਰ ਲਓ ਤੇ ਮੈਂ ਸਾਰਾ ਕੁਛ ਦੱਸੂਗੀ ਵੀ ਮੇਰੇ ਨਾਲ ਆਹ ਹੋਇਆ। ਮੈਂ ਬਹੁਤ ਬਿਲਕ ਬਿਲਕ ਕੇ ਕਹਿੰਦੀ ਹਾਂ ਵੀ ਮੇਰਾ ਪੁੱਤ ਸਾਜ਼ਿਸ਼ ਨਾਲ ਮੁਕਾਇਆ ਗਿਆ ਸਰਕਾਰਾਂ ਦੇ ਨਾਲ ਰਲ ਕੇ। ਸਰਕਾਰ ਬੇਦੋਸ਼ੀ ਨਹੀਂ, ਸਭ ਤੋਂ ਵੱਡੀ ਸਰਕਾਰ ਹੈ। ਜੇ ਮੇਰੇ ਪੁੱਤ ਤੇ ਮੋਦੀ ਨੇ ਕੇਸ ਪਾਇਆ ਸੀ, ਸਾਡੇ ਘਰੇ ਇੱਕ ਵਾਰੀ ਪੁਲਿਸ ਨਹੀਂ ਆਈ। ਹੁਣ ਜਦੋਂ ਇਹ ਗੱਲ ਹੋਈ ਹੈ ਆ ਝੰਡਾ ਲਾਹੁਣ ਦੀ, ਤੇ ਉਧਰੋਂ ਇੱਧਰ ਅਜਨਾਲੇ ਵਾਲਾ ਕੰਮ ਹੋਇਆ, ਉਦੋਂ ਅਜਨਾਲੇ ਵਾਲੇ ਕੰਮ ਤੋਂ ਮਗਰੋਂ ਛੱਬੀ ਜਨਵਰੀ ਨੂੰ ਝੰਡਾ ਲਾਹੁਣ ਵਾਲੀ ਗੱਲ ਹੋਈ ਆ। ਹਾਲਾਂਕਿ ਅਸੀਂ ਸਬੂਤ ਸਾਰੇ ਦਿੱਤੇ ਸਰਕਾਰ ਨੂੰ। ਉਧਰਲੀ ਸਰਕਾਰ ਮੇਰੇ ਪੁੱਤ ਨੂੰ ਐਕਸੈਪਟ ਕਰਦੀ ਹੈ, ਇੱਧਰਲੀ ਸਰਕਾਰ ਮੇਰੇ ਪੁੱਤ ਨੂੰ ਮਾਰਨ ਨੂੰ ਤਿਆਰ ਹੈ। ਇਹ ਸਾਰਾ ਕੁਝ ਰਲੀ ਮਿਲੀ ਸਾਜ਼ਿਸ਼ ਹੈ। ਮੈਂ ਬਰਦਾਸ਼ਤ ਕਰੀ ਬੈਠੀ ਹਾਂ ਸਬਰ ਕਰਕੇ, ਕਿਉਂਕਿ ਮੈਂ ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਮੇਰਾ ਪੁੱਤ ਵੀ ਸਬਰ ਕਰਕੇ ਚਲਾ ਗਿਆ। ਉਹਨੇ ਵੀ ਅਖੀਰ ਤੇ ਕਿਹਾ ਬੰਦੇ ਆਉਂਦੇ ਜਾਂਦੇ ਆ ਤੇ ਕੌਮ ਚ ਦਫੜ ਨਹੀਂ ਪੈਣੀ, ਸਟੈਂਡ ਤੇ ਰਹੋ। ਦੱਸੋ ਮੈਨੂੰ ਲੋਕੋ, ਸਾਡਾ ਸਟੈਂਡ ਥੜਕਿਆ ਕਿ ਇਹਨਾਂ ਦਾ ਥੜਕਿਆ? ਮੈਨੂੰ ਦੱਸੋ, ਮੈਥੋਂ ਪੁੱਛੋ। ਬਹੁਤ ਕੁਝ ਬੋਲਣ ਨੂੰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।